ਉਹ ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ। ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ।
ਉਹ ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ ਏ। ਉਹ ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ ਏ। ਉਹ ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ ਏ। ਉਹ ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ ਏ।
ਉਹ ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ ਹੈ। ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ। ਉਹ ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ ਹੈ।
ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ ਏ। ਉਹ ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ ਏ। ਉਹ ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ ਏ।
ਸੇਵਕ ਬਣਨਾ ਔਖਾ ਹੈ, ਸੇਵਕ ਬਣਨਾ ਔਖਾ ਹੈ, ਸੇਵਕ ਬਣਨਾ ਔਖਾ।
ਉਹ ਸੇਵਕ ਬਣਨਾ
ਔਖਾ ਹੈ, ਸੇਵਕ ਬਣਨਾ ਔਖਾ ਹੈ। ਬਣਨਾ ਔਖਾ ਹੈ, ਹਾਂਜੀ ਬਣਨਾ ਔਖਾ ਹੈ।
ਉਹ ਬਣਨਾ ਔਖਾ ਏ, ਸੇਵਕ ਬਣਨਾ ਔਖਾ ਏ। ਉਹ ਬਣਨਾ ਔਖਾ ਏ, ਸੇਵਕ ਬਣਨਾ ਔਖਾ ਏ।
ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ। ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ। ਉਹ ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ ਏ। ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ ਏ।
ਉਹ ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ ਏ। ਉਹ ਦਰ ਦਰ ਮਰਨਾ ਪੈਂਦਾ, ਸੇਵਕ ਬਣਨਾ ਔਖਾ ਏ।
ਚਾਕਰ ਲੱਗੇ ਚਾਕਰੀ ਨਾਲੇ ਗਰਵ, ਗੱਲਾਂ ਕਰੇ ਖਸਮ ਨਾ ਪਾਏ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਜੇ ਸੰਤ ਬਾਬਾ ਚੇਤਨ ਦਾਸ ਨੂੰ ਅੱਜ ਮਾਣ ਮਿਲ ਰਿਹਾ ਹੈ ਤਾਂ ਆਪਣੇ ਗੁਰੂ ਦੀ ਉਹਨੇ ਚਾਕਰੀ ਕੀਤੀ ਹੈ ਤਾਂ ਮਿਲ ਰਿਹਾ।
ਸਾਧ। ਮਾਣ। ਵਾਹਿਗੁਰੂ ਵਾਹਿਗੁਰੂ।
ਮਾਣ ਤਾਂ ਗੁਰੂ ਦੇ ਚਰਨਾਂ ਚੋਂ ਮਿਲਦਾ, ਆਪਣੀ ਜਿੰਦ ਵਾਰਨੀ ਪੈਂਦੀ ਹੈ, ਕੋਈ ਮਾੜੀ ਮੋਟੀ ਗੱਲ ਥੋੜੀ ਹੈ। ਦੂਸਰੀ ਬੇਨਤੀ ਮੈਂ ਸਾਰੇ ਕੀਰਤਨੀਆਂ ਨੂੰ ਕਰਨਾ ਚਾਹੁੰਦਾ ਵੀ ਕੀਰਤਨ ਇੱਕ ਬੈਰਾਗ ਦੀ ਮੂਰਤ ਹੈ।
ਹਰ ਕੀ ਵਡਿਆਈ ਵੱਡਾ ਵੱਡੀ ਹੈ ਜਾਂ ਕੀਰਤਨ ਹਰ ਕਾ। ਕੀਰਤਨ ਨਾ ਕਰਨਾ ਹੋਵੇ ਤਾਂ ਕੀਰਤਨ ਤੇ ਅਕਾਲ ਪੁਰਖ ਖੁਸ਼ ਹੋਵੇ, ਨਾ ਕਿ ਲੋਕ। ਰੱਬ ਖੁਸ਼ ਹੋਵੇ, ਸੰਤ ਖੁਸ਼ ਹੋਣ। ਵੀ ਕੀਰਤਨ ਕਰਨ ਵੇਲੇ ਸਮੇਂ ਗੁਰੂ ਗ੍ਰੰਥ ਸਾਹਿਬ ਦਾ ਇੰਨਾ ਭੈ ਹੋਵੇ ਤੇ ਚਿਹਰੇ ਤੇ ਬਰਾਗ ਝਲਕਦਾ ਹੋਵੇ। ਵੀ ਮੇਰਾ ਮਤਲਬ ਕਹਿਣ ਦਾ ਇਹ, ਸਾਨੂੰ ਤਾਂ ਸਾਡੇ ਮਹਾਂਪੁਰਖਾਂ ਨੇ ਇਹੀ ਸਿਖਾਇਆ ਜੇ ਭਾਈ ਬਰਾਗ 'ਚ ਕੀਰਤਨ ਕਰੋ, ਗੁਰੂ ਦੇ ਭੈ 'ਚ ਕੀਰਤਨ ਕਰੋ, ਭੰਗੜੇ ਵਾਲਾ ਕੀਰਤਨ ਨਾ ਕਰੋ। ਜਿਹੜੀ ਮਨ ਦੀ ਅਵਸਥਾ ਨਾ, ਇਹ ਗੁਰੂ ਦੇ ਚਰਨਾਂ ਵਿੱਚ ਹੋਣੀ ਚਾਹੀਦੀ ਹੈ। ਧੰਨ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਸਾਨੂੰ ਜੀਵਨ ਦਿੱਤਾ। ਧੰਨ ਉਹ ਮਹਾਂਪੁਰਖ ਸੰਤ ਬਾਬਾ ਫੁਰਤੀ ਦਾਸ ਜੀ, ਕਿਉਂਕਿ ਹੁਣ ਬਾਬਾ ਕਪੂਰ ਸਿੰਘ ਜੀ ਦਾ ਸਰੀਰ ਕਰਕੇ ਨਹੀਂ ਹੈਗੇ, ਬਾਬਾ ਭਗਵਾਨ ਸਿੰਘ ਜੀ ਦਾ ਸਰੀਰ ਕਰਕੇ ਨਹੀਂ ਹੈਗੇ, ਪਰ ਹੁਣ ਸਰੀਰ ਕਰਕੇ ਬਾਬਾ ਫੁਰਤੀ ਦਾਸ ਜੀ ਮਹਾਰਾਜ ਨੇ, ਇਹਨਾਂ ਦੇ ਵਿੱਚੋਂ ਹੀ ਸਾਰੇ ਮਹਾਂਪੁਰਖਾਂ ਦੇ ਅਸੀਂ ਦਰਸ਼ਨ ਕਰਦੇ ਹਾਂ। ਸਾਡੇ ਮਨ 'ਚ ਇਹ ਨਹੀਂ ਕੋਈ ਸਾਨੂੰ ਕੋਈ ਸੁਨੇਹਾ ਭੇਜੇ ਮੈਂ ਤਾਂ ਹੀ ਆਉਣਾ। ਮੇਰਾ ਤਾਂ ਬਾਬੇ ਫੁਰਤੀ ਦਾਸ ਨਾਲ ਉਹ ਪਿਆਰ ਹੈ ਵੀ ਜਿਵੇਂ ਮੇਰਾ ਬਾਬੇ ਕਪੂਰ ਸਿੰਘ ਨਾਲ ਸੀ। ਵੀ ਮੈਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ। ਪਿਆਰ ਦੀ ਮੂਰਤ ਨੇ, ਬਰਾਗ ਦੀ ਮੂਰਤ ਨੇ। ਮੇਰਾ ਮਤਲਬ ਕਹਿਣ ਦਾ ਇਹ ਹੈ ਵੀ ਕੀਰਤਨ ਸਿਰਫ ਕਰਤੇ ਦੀ ਵਡਿਆਈ ਹੈ, ਨਾ ਕਿ ਲੋਕਾਂ ਦੀ ਵਡਿਆਈ ਹੈ। ਵੀ ਮੇਰਾ ਕਿਉਂਕਿ ਅਸੀਂ ਮਹਾਂਪੁਰਖ ਬਾਬਾ ਚੇਤਨ ਦਾਸ ਮਹਾਰਾਜ ਦੇ ਬੜੇ ਬਚਨ ਸੁਣੇ ਨੇ, ਬਹੁਤ ਸਾਡਾ ਪਿਆਰ ਸੀ। ਰਾਤ ਨੂੰ ਗਿਆਰਾਂ ਗਿਆਰਾਂ ਵਜੇ ਫੋਨ ਕਰਨਾ, ਬਿੰਦੂ ਨੂੰ ਕਹਿਣਾ, ਬਿੰਦੂ ਪੁੱਤ ਆਪਣੇ ਸਿੱਖ ਨੂੰ ਫੋਨ ਲਾ। ਫੋਨ ਲਾਉਣਾ, ਮਹਾਰਾਜ ਹੁਕਮ ਆਪ ਜੀ ਦਾ, ਉਹ ਤੋਂ ਮਿਲਣ ਨੂੰ ਜੀ ਕਰਦਾ। ਇੰਨੀ ਗੱਲ ਕਹਿਣੀ ਤੇ ਇੰਨਾ ਪਿਆਰ ਸੀ, ਮਹਾਂਪੁਰਖ ਆਪ ਹੀ ਪ੍ਰੇਰ ਕੇ ਬੁਲਾ ਲੈਂਦੇ, ਰਾਤ ਨੂੰ ਵੀ ਬੁਲਾ ਲੈਂਦੇ। ਕਈ ਵਾਰੀ ਬਿੰਦੂ ਨੇ ਕਹਿਣਾ, ਬਾਬਾ ਜੀ ਵੀ ਉਹ ਬਾਲ ਬੱਚਿਆਂ ਵਾਲਾ ਹੈ, ਗ੍ਰਸਤੀ ਹੈ, ਵੀ ਉਹ ਕਹਿੰਦੇ ਉਹ ਆਪਣੀ ਜਗ੍ਹਾ, ਪਿਆਰ ਮੇਰਾ ਆਪਣੀ ਜਗ੍ਹਾ। ਗੱਲ ਤਾਂ ਪਿਆਰ ਦੀ ਹੈ ਨਾ। ਸਾਧ ਸੰਗਤ ਜੀ, ਬਥੇਰੀ ਦੁਨੀਆ ਇੱਥੇ ਆਉਂਦੀ ਹੈ, ਆਪਣਾ ਕਰਮ ਭੋਗਣ ਆਉਂਦੀ ਹੈ, ਪਰ ਗੁਰੂ ਦਾ ਪਿਆਰ, ਆਪਣੇ ਮਹਾਂਪੁਰਖਾਂ ਦਾ ਪਿਆਰ ਉਹਨਾਂ ਦੇ ਹਿੱਸੇ ਆਉਂਦਾ ਜਿਹਦੇ ਹਿਰਦਾ ਸਾਫ਼ ਹੈ। ਮੈਂ ਇਹ ਨਹੀਂ ਕਹਿੰਦਾ ਵੀ ਮੇਰਾ ਹਿਰਦਾ ਸਾਫ਼ ਹੈ, ਪਰ ਫਿਰ ਵੀ ਗੁਰੂ ਦੀ ਕਿਰਪਾ ਹੈ ਵੀ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੈ, ਮਹਾਂਪੁਰਖਾਂ ਨੂੰ ਸਮਰਪਿਤ ਹੈ, ਬਾਬਾ ਚੇਤਨ ਦਾਸ ਜੀ ਨੂੰ ਸਮਰਪਿਤ ਹੈ, ਨਿਰਪੱਖ ਹਾਂ ਵੀ ਜਦੋਂ ਵੀ ਇਹਨਾਂ ਦਾ ਕੋਈ ਹੁਕਮ ਆਉਂਦਾ ਸਾਡੇ ਲਈ ਗੁਰੂ ਦੇ ਹੁਕਮ ਦੇ ਬਰੋਬਰ ਹੈ। ਸੰਗਤ ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਹੁਣ ਅਗਲਾ ਸਮਾਂ ਪ੍ਰਬੰਧਕਾਂ ਪਾਸੋਂ ਸਰਵਣ ਕਰੋ। ਧੰਨਵਾਦ ਮਹਾਂਪੁਰਖਾਂ ਦਾ, ਸੰਤ ਬਾਬਾ ਫੁਰਤੀ ਦਾਸ ਮਹਾਰਾਜ ਦਾ, ਸੰਤ ਬਾਬਾ ਧੂਣੀ ਦਾਸ ਮਹਾਰਾਜ ਮਹਾਰਾਜ ਜੀ ਦਾ, ਬਾਬਾ ਸਿੱਧਦਾਸ ਮਹਾਰਾਜ ਜੀ ਦਾ, ਸਾਰੇ ਮਹਾਂਪੁਰਖਾਂ ਦਾ, ਭਾਈ ਹਰੀ ਸਿੰਘ ਜੀ, ਜਿੰਨੇ ਵੀ ਮਹਾਂਪੁਰਖ ਬੈਠੇ ਨੇ, ਮੈਂ ਉਹਨਾਂ ਦਾ ਨਾਂ ਨਹੀਂ ਲੈ ਸਕਿਆ, ਪਰ ਸੱਚੇ ਪਾਤਸ਼ਾਹ ਮੇਰੇ ਮੂੰਹੋਂ ਨਿਕਲਿਆ ਬਚਨ ਇਹਨਾਂ ਨੂੰ ਮਹਾਂਪੁਰਖੀ ਬਣਾ ਦੇ, ਚੰਚਲਤਾ ਖਤਮ ਕਰ ਦੇ।